ਸੋਚ ਕਰੇ ਸੋ ਸੁੱਘੜ ਨਰ, ਕਰ ਸੋਚੇ ਅਸਲ ਖਰ। ਜੀ ਹਾਂ, ਸਿਆਣੇ ਜਿਹੜੇ ਹੁੰਦੇ ਨਾ, ਉਹ ਕੋਈ ਵੀ ਕੰਮ ਜਦੋਂ ਸ਼ੁਰੂ ਕਰਦੇ ਆ ਤਾਂ ਉਹ ਕੰਮ ਪਹਿਲਾਂ ਸੋਚਦੇ ਆ, ਵਿਚਾਰਦੇ ਆ, ਫੇਰ ਸ਼ੁਰੂ ਕਰਦੇ ਆ। ਪਰ ਕਹਿੰਦੇ ਆ, ਜਿਹੜਾ ਕੋਈ ਕਰਕੇ ਫੇਰ ਸੋਚਣਾ ਸ਼ੁਰੂ ਕਰੇ ਤੇ ਉਸ ਤੋਂ ਵੱਡਾ ਕਮਲਾ, ਉਸ ਤੋਂ ਵੱਡਾ ਬੇਵਕੂਫ ਕੋਈ ਨਹੀਂ ਹੋ ਸਕਦਾ। ਬਹੁਤੀ ਵਾਰੀ ਤਾਂ ਇੱਦਾਂ ਹੀ ਹੋਇਆ ਆ। ਵੈਸੇ ਵੀ ਪੰਜਾਬੀਆਂ ਦੇ ਲਈ ਇੱਕ ਹਾਸੇ ਦੀ ਕਹਾਵਤ ਬਣੀ ਹੋਈ ਆ ਕਿ ਜਿਹੜੇ ਪੰਜਾਬੀ ਆ, ਉਹ ਬਿਨਾਂ ਸੋਚੇ ਸਮਝੇ ਕੰਮ ਸ਼ੁਰੂ ਕਰ ਦਿੰਦੇ ਆ ਤੇ ਫੇਰ ਉਸ ਦੇ ਬਾਅਦ ਜਦੋਂ ਕੋਈ ਨਤੀਜਾ ਨਹੀਂ ਆਉਂਦਾ ਜਾਂ ਨਤੀਜੇ ਮਾੜੇ ਨਿਕਲਦੇ ਆ, ਫੇਰ ਸੋਚਦੇ, ਅੱਛਾ ਯਾਰ, ਮੈਂ ਤਾਂ ਵਿਚਾਰ ਹੀ ਨਹੀਂ ਕੀਤਾ ਸੀ ਇਸ ਗੱਲ ਦਾ। ਵੈਸੇ ਚਲੋ, ਇਹ ਤਾਂ ਗੱਲ ਹਾਸੇ ਦੀ ਹੋਈ, ਅਸਲ ਵਿੱਚ ਪੰਜਾਬੀ ਐਡੇ ਕਮਲੇ ਨਹੀਂ ਹੈਗੇ। ਗੱਲ ਤਾਂ ਹਰੇਕ ਉਸ ਮਨੁੱਖ ਦੀ ਆਉਂਦੀ ਆ ਜਿਹੜਾ ਬਿਨਾਂ ਸੋਚੇ ਸਮਝੇ ਕੰਮ ਕਰਦਾ ਆ। ਅਸਲ 'ਚ ਜਿਹੜੇ ਸੋਚ ਸਮਝ ਕੇ ਕੰਮ ਕਰਨ ਵਾਲੇ ਆ, ਉਹ ਹਰੇਕ ਚੀਜ਼ ਦੀ ਨਿਰਖ ਪਰਖ ਕਰਦੇ ਆ। ਅਸੀਂ ਤਾਂ ਬਾਜ਼ਾਰ ਜਾ ਕੇ ਮੰਡੀ ਦੇ ਵਿੱਚ ਕੋਈ ਆਲੂ ਗੰਢੇ ਖਰੀਦਣੇ ਹੋਣ ਨਾ, ਤੇ ਅਸੀਂ ਉਹਦੀ ਵੀ ਪੂਰੀ ਨਿਰਖ ਪਰਖ ਕਰਦੇ ਹਾਂ। ਔਰ ਫਿਰ ਇਹ ਵੀ ਗੱਲ ਕਹਾਵਤ ਬਣੀ ਹੋਈ ਆ, ਕੱਚਾ ਵੇਖ ਨਾ ਲਿਆ ਟੁਣਕਾ ਕੇ, ਵਖਤੋਂ ਮੈਂ ਖੁੰਝ ਗਈ। ਯਾਨੀ ਕਿ ਕੋਈ ਵੀ ਚੀਜ਼ ਆ, ਉਹਨੂੰ ਟੁਣਕਾ ਕੇ ਦੇਖਣ ਦਾ ਮਤਲਬ ਵੀ ਭਾਵ ਇੱਥੇ ਹੀ ਹੁੰਦਾ ਆ ਕਿ ਉਹਨੂੰ ਪਰਖ ਲੈਣਾ ਚਾਹੀਦਾ ਆ। ਔਰ ਬਿਨਾਂ ਪਰਖਿਆਂ ਜੇ ਤੁਸੀਂ ਕੋਈ ਚੀਜ਼ ਖਰੀਦਦੇ ਹੋ, ਕੋਈ ਕੰਮ ਕਰਦੇ ਹੋ, ਤਾਂ ਫਿਰ ਉਹਦੇ ਸਿੱਟੇ ਜਿਹੜੇ ਆ, ਉਹ ਕਈ ਵਾਰੀ ਤੁਹਾਨੂੰ ਮਾਫਕ ਨਹੀਂ ਆਉਂਦੇਗੇ। ਔਰ ਇਹੀ ਗੱਲ ਉਹ ਕੰਮ ਕਰਨ ਦੀ ਹੁੰਦੀ ਆ ਜਿਸ ਕੰਮ ਦੇ ਬਾਰੇ ਤੁਹਾਨੂੰ ਤਜਰਬਾ ਨਾ ਹੋਵੇ ਔਰ ਤੁਸੀਂ ਪੰਗਾ ਲੈ ਲੈਂਦੇ ਆ। ਕਈ ਲੋਕ ਕਹਿੰਦੇ, ਲਓ ਜੀ, ਮੈਂ ਪ੍ਰਾਪਰਟੀ ਦਾ ਕੰਮ ਕਰ ਲੂੰਗਾ, ਤੇ ਪ੍ਰਾਪਰਟੀ ਦੇ ਕੰਮ ਦੇ ਆ ਬਿਲਕੁਲ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ, ਪਰ ਜਦੋਂ ਕਰਨ ਬੈਠਦੇ ਆ ਤਾਂ ਫਿਰ ਪਤਾ ਲੱਗਦਾ ਕਿ ਯਾਰ, ਇਹਦੇ 'ਚ ਕੋਈ ਫਾਇਦਾ ਨਹੀਂ। ਔਰ ਕਈ ਵਾਰੀ ਤਾਂ ਇਹ ਹੁੰਦਾ ਕਿ ਅਸੀਂ ਵੇਖਾ ਵੇਖੀ ਕਿਸੇ ਨੂੰ ਕੋਈ ਕੰਮ ਸ਼ੁਰੂ ਕਰ ਲੈਂਦੇ ਹਾਂ ਵੀ ਲਓ, ਫਲਾਨੇ ਦਾ ਕੰਮ ਇਹ ਬਹੁਤ ਵਧੀਆ ਚੱਲਦਾ, ਹੋ ਸਕਦਾ ਸਾਡਾ ਵੀ ਚੱਲ ਪਵੇ। ਪਰ ਜਦੋਂ ਤੁਹਾਨੂੰ ਉਸ ਬਾਰੇ ਪਤਾ ਹੀ ਨਹੀਂ, ਜਦੋਂ ਤੁਹਾਨੂੰ ਉਸ ਬਾਰੇ ਬਿਲਕੁਲ ਜਾਣਕਾਰੀ ਨਹੀਂ ਹੈਗੀ, ਤੇ ਫਿਰ ਤੁਸੀਂ ਉਸ ਕੰਮ ਨੂੰ ਕਰਦੇ ਹੋ ਤਾਂ ਫਿਰ ਉਸ 'ਚ ਤੁਹਾਨੂੰ ਫਾਇਦਾ ਨਹੀਂ ਹੁੰਦਾ। ਫਿਰ ਤੁਸੀਂ ਸੋਚਦੇ ਹੋ ਕਿ ਯਾਰ, ਮੈਨੂੰ ਪਹਿਲਾਂ ਚੰਗੀ ਤਰ੍ਹਾਂ ਇਹਦੇ ਬਾਰੇ ਪਤਾ ਲੱਗਣਾ ਚਾਹੀਦਾ ਸੀ, ਮੈਨੂੰ ਇਹਦੀ ਪਰਖ ਕਰ ਲੈਣੀ ਚਾਹੀਦੀ ਸੀ। ਇਸੇ ਤਰ੍ਹਾਂ ਜਦੋਂ ਕਿਸੇ ਮਾਮਲੇ ਵਿੱਚ ਅਸੀਂ ਟੰਗ ਅੜਾਉਂਦੇ ਹਾਂ, ਜਦੋਂ ਕਿਸੇ ਬੇਗਾਨੀ ਲੜਾਈ ਦੇ ਵਿੱਚ ਅਸੀਂ ਜਾ ਕੁੱਦਦੇ ਹਾਂ, ਬੇਗਾਨੇ ਕੰਮ ਦੇ ਵਿੱਚ ਜਾਂ ਬੇਗਾਨੀ ਚੁੰਝ ਚਰਚਾ ਵਿੱਚ ਅਸੀਂ ਜਾ ਕੇ ਸ਼ਾਮਲ ਹੋ ਜਾਂਦੇ ਹਾਂ, ਤਾਂ ਬਿਹਤਰ ਹੈ ਕਿ ਬਜਾਏ ਉੱਥੇ ਜਾ ਕੇ ਤੁਹਾਨੂੰ ਨੁਕਸਾਨ ਚੁੱਕਣਾ ਪਵੇ, ਨੁਕਸਾਨ ਉਠਾਉਣਾ ਪਵੇ, ਉਸ ਤੋਂ ਪਹਿਲਾਂ ਤੁਹਾਨੂੰ ਆਪਦੇ 'ਤੇ ਇਹ ਗੱਲ ਜਿਹੜੀ ਲਾਗੂ ਕਰਨੀ ਚਾਹੀਦੀ ਆ ਕਿ ਮੈਨੂੰ ਇਹ ਚੀਜ਼ ਜਿਹੜੀ ਆ ਪਰਖਣੀ ਪਊਗੀ। ਬਿਨਾਂ ਪਰਖਿਆਂ ਜੇ ਤੁਸੀਂ ਜਾਓਗੇ ਤਾਂ ਫਿਰ ਉਹਦੇ ਵਿੱਚ ਤਾਂ ਤੁਹਾਨੂੰ ਘਾਟਾ ਹੀ ਘਾਟਾ ਆ। ਅਸਲ ਦੇ ਵਿੱਚ ਹੁਨਰ ਦਾ ਹੋਣਾ ਲਾਜ਼ਮੀ ਹੁੰਦਾ ਆ ਔਰ ਪਰਖ ਦਾ ਕਰਨਾ ਜਿਹੜਾ ਆ, ਉਹ ਉਦੋਂ ਲਾਜ਼ਮੀ ਹੁੰਦਾ ਆ। ਔਰ ਇਸ ਕਰਕੇ ਬਿਨਾਂ ਪਰਖਿਆਂ, ਬਿਨਾਂ ਕੁਛ ਚੰਗੇ ਤਰੀਕੇ ਉਹਦੇ ਵਿੱਚ ਡੂੰਘਾ ਖੁੱਭਿਆਂ, ਜਦੋਂ ਵੀ ਤੁਸੀਂ ਕੋਈ ਪੰਗਾ ਲੈਂਦੇ ਹੋ ਤੇ ਫਿਰ ਉਸ ਤੋਂ ਪਹਿਲਾਂ ਜੇ ਸੋਚ ਕੇ ਕਰ ਲਓ ਤਾਂ ਮੇਰੇ ਖਿਆਲ ਬਾਅਦ 'ਚ ਕੋਈ ਨੁਕਸਾਨ ਹੋਣ ਨਾਲੋਂ, ਬਾਅਦ 'ਚ ਪਛਤਾਉਣ ਦੇ ਨਾਲੋਂ ਬਿਹਤਰ ਹੁੰਦਾ ਕਿ ਪਹਿਲਾਂ ਕਰ ਲਿਆ ਜਾਵੇ।
ਅਸਲ ਵਿੱਚ ਬਹੁਤ ਸਾਰੇ ਸਾਡੇ ਲੋਕ ਇੱਦਾਂ ਦੇ ਆ ਜਿਹੜੇ ਕਿ ਕਰਕੇ ਫੇਰ ਸੋਚਦੇ ਆ। ਕਰਕੇ ਜਿਹੜੇ ਫੇਰ ਸੋਚਦੇ ਆ, ਉਸ ਤੋਂ ਵੱਡਾ ਮਹਾਮੂਰਖ ਕੋਈ ਵੀ ਨਹੀਂ ਹੋ ਸਕਦਾ ਗਾ। ਕਰਕੇ ਸੋਚਣ ਦਾ ਤਾਂ ਫਿਰ ਘਾਟਾ ਹੀ ਹੁੰਦਾ ਹੈ ਨਾ, ਫਿਰ ਤਾਂ ਪਛਤਾਉਣ ਵਾਲੀ ਗੱਲ ਹੋ ਜਾਂਦੀ ਹੈ, ਫਿਰ ਇਹੀ ਪਛਤਾਵਾ ਲੱਗਿਆ ਰਹਿੰਦਾ ਕਿ ਕਾਸ਼ ਮਣਾ ਮੈਂ ਪਹਿਲਾਂ ਹੀ ਮਤਲਬ ਸੋਚ ਲਿਆ ਹੁੰਦਾ ਕਿ ਇਹ ਕੰਮ ਜਿਹੜਾ ਮੇਰੇ ਲਈ ਮਾੜਾ ਰਹੂਗਾ। ਚਾਹੇ ਤਾਂ ਉਹ ਕਿਸੇ ਦੇ ਲੜਾਈ 'ਚ ਕੁੱਦਣਾ, ਚਾਹੇ ਕਿਸੇ ਕੰਮ ਦੇ ਵਿੱਚ ਇਹੋ ਜਿਹੇ 'ਚ ਹੁੰਗਾਰਾ ਭਰ ਲੈਣਾ ਜਿਹੜਾ ਤੁਹਾਡੇ ਕੋਲੋਂ ਹੋਣਾ ਹੀ ਨਹੀਂ ਗਾ। ਅਸੀਂ ਕਈ ਵਾਰੀ ਹਾਮੀ ਭਰ ਦਿੰਦੇ ਨਾ ਕਿ ਚਲੋ ਯਾਰ ਆਪਾਂ ਆਹ ਕੰਮ ਕਰ ਲੈਂਦੇ, ਕੋਈ ਤੁਹਾਨੂੰ ਕਹਿ ਦਿੰਦਾ, ਤੁਸੀਂ ਕਹਿੰਦੇ ਹਾਂਜੀ ਹਾਂਜੀ ਕੋਈ ਨਹੀਂ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ, ਹੈ ਨਾ, ਕੋਈ ਰਲ ਕੇ ਕੰਮ ਕਰਨ ਬਾਰੇ ਕਹਿ ਦਿੰਦਾ, ਤੇ ਜੋ ਤੁਸੀਂ ਹਾਮੀ ਭਰ ਦਿੰਦੇ ਹੋ ਫਿਰ ਹੁੰਦਾ ਕੀ ਹੈ ਕਿ ਹਾਮੀ ਤਾਂ ਤੁਸੀਂ ਭਰਤੀ, ਫਿਰ ਤੁਹਾਡੇ ਕੋਲ ਨਿਭਿਆ ਗਿਆ ਨਹੀਂ ਗਾ ਅਤੇ ਤੁਸੀਂ ਵਿਚਾਰਿਆ ਨਹੀਂ ਗਾ, ਔਰ ਹੋਇਆ ਇਹ ਕੀ ਹੈ ਕਿ ਬਾਅਦ ਵਿੱਚ ਤੁਹਾਨੂੰ ਉਸੇ ਮਾਮਲੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਤੁਹਾਡੇ ਨਾਲ ਹੋਇਆ ਜੋ ਤੁਹਾਡੇ ਲਈ ਚੰਗਾ ਨਹੀਂ ਸੀਗਾ, ਔਰ ਫਿਰ ਤੁਸੀਂ ਸੋਚਦੇ ਹੋ ਕਿ ਯਾਰ ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀਗਾ, ਹੈ ਨਾ, ਹੁਣ ਮੈਨੂੰ ਗਲਤੀ ਹੋ ਗਈ ਹੈ। ਇਸੇ ਤਰ੍ਹਾਂ ਹੀ ਬਹੁਤ ਵਾਰੀ ਇਹ ਹੁੰਦਾ ਕਿ ਜਦੋਂ ਅਸੀਂ ਧੀ ਪੁੱਤ ਦਾ ਰਿਸ਼ਤਾ ਵੀ ਕਿਸੇ ਦੇ ਘਰ ਕਰਦੇ ਹਾਂ ਨਾ, ਤੇ ਉਹਦੇ ਵਿੱਚ ਵੀ ਬਾਅਦ 'ਚ ਪਛਤਾਵਾ ਹੁੰਦਾ। ਕਈ ਵਾਰੀ ਇਹ ਹੁੰਦਾ ਕਿ ਜੋ ਸਬਜ਼ ਬਾਗ ਜਿਹੜੇ ਸਾਨੂੰ ਪਹਿਲਾਂ ਦਿਖਾਏ ਜਾਂਦੇ ਆ, ਜੋ ਸਾਨੂੰ ਕੁੜੀ ਵਾਲੇ ਜਾਂ ਮੁੰਡੇ ਵਾਲੇ ਵਿਖਾ ਦਿੰਦੇ ਆ, ਔਰ ਬਹੁਤ ਵਾਰੀ ਅਸੀਂ ਕੀ ਹੁੰਦੇ ਆ, ਜਾਂ ਵਿਚੋਲੇ ਦੇ ਆਖੇ ਲੱਗ ਜਾਂਦੇ ਹੁੰਦੇ ਜਾਂ ਕਿਸੇ ਰਿਸ਼ਤੇਦਾਰ ਦੇ ਆਖੇ ਲੱਗ ਜਾਂਦੇ ਹੁੰਦੇ ਆ, ਤੇ ਸਾਨੂੰ ਐਂ ਲੱਗਦਾ ਹੁੰਦਾ ਕਿ ਯਾਰ ਇਹ ਤਾਂ ਬਹੁਤ ਵਧੀਆ ਯਾਰ, ਚੱਲ ਮੁੰਡੇ ਵਾਲਿਆਂ ਨੂੰ ਲੱਗਦਾ ਹੁੰਦਾ ਵੀ ਕੁੜੀ ਵਾਲਾ ਟੱਬਰ ਬਹੁਤ ਵਧੀਆ ਹੈ, ਤੇ ਕੁੜੀ ਵਾਲਿਆਂ ਨੂੰ ਲੱਗਦਾ ਹੁੰਦਾ ਕਿ ਮੁੰਡੇ ਦਾ ਟੱਬਰ ਬਹੁਤ ਵਧੀਆ, ਸਾਡੀ ਧੀ ਉਹਨਾਂ ਦੇ ਘਰ ਸੁੱਖੀ ਵਸੂਗੀ। ਪਰ ਹੁੰਦਾ ਫਿਰ ਇਹੀ ਹੈ ਕਿ ਕਈ ਵਾਰੀ ਰਿਸ਼ਤੇਦਾਰਾਂ ਦੇ ਵਿਸ਼ਵਾਸ 'ਚ ਆ ਜਾਂਦੇ ਹਾਂ, ਕਈ ਵਾਰੀ ਅਸੀਂ ਵਿਚੋਲੇ ਦੇ ਵਿਸ਼ਵਾਸ ਵਿੱਚ ਆ ਜਾਂਦੇ, ਵਿਚੋਲਾ ਵੀ ਰਿਸ਼ਤੇਦਾਰੀ 'ਚ ਵੀ ਹੋ ਸਕਦਾ ਆ। ਤੇ ਫਿਰ ਹੁੰਦਾ ਕੀ ਹੈ ਕਿ ਜਦੋਂ ਵਿਆਹ ਹੋ ਜਾਂਦੇ ਆ, ਬਾਅਦ 'ਚ ਪਤਾ ਲੱਗਦਾ ਆ ਕਿ ਮੁੰਡਾ ਲਾਹੌਰੀ ਤੇ ਬੋਝੇ 'ਚ ਗਾਜਰਾਂ, ਤੇ ਕੁੜੀ ਵਾਲਿਆਂ ਬਾਰੇ ਵੀ ਪਤਾ ਲੱਗਦਾ ਹੈਗਾ ਕਿ ਕੁੜੀ ਜਿਸ ਤਰੀਕੇ ਦੀ ਦਿਖਾਈ ਗਈ ਸੀ। ਔਰ ਕਈ ਵਾਰੀ ਤਾਂ ਇਹ ਵੀ ਹੁੰਦਾ ਨਾ, ਕੁੜੀ ਸੋਹਣੀ ਮੋਹਣੀ ਵਿਖਾਤੀ, ਵੈਸੇ ਅੱਜ ਕੱਲ੍ਹ ਬਿਊਟੀ ਪਾਰਲਰਾਂ ਦਾ ਯੁੱਗ ਆ, ਤੇ ਬਿਊਟੀ ਪਾਰਲਰਾਂ ਦੇ ਯੁੱਗ ਦੇ ਵਿੱਚ ਤਾਂ ਪੂਰਾ ਤੁਹਾਨੂੰ ਜਿਹੜੇ ਕਾਲੇ ਰੰਗ ਦਾ ਕੋਈ ਬੰਦਾ ਆ ਜਾਂ ਜਿਹੜਾ ਕੋਈ ਮਾੜੇ ਚਿਹਰੇ ਵਾਲਾ ਹੈਗਾ, ਜਿਹਦੀ ਖੂਬਸੂਰਤੀ ਨਹੀਂ ਹੈਗੀ, ਉਹਨੂੰ ਵੀ ਸੋਹਣਾ ਬਣਾ ਕੇ ਉਹ ਇਹੋ ਜਿਹਾ ਪੇਸ਼ ਕਰਦੇ ਆ ਕਿ ਵੇਖਣ ਵਾਲਾ ਦੰਗ ਰਹਿ ਜਾਂਦਾ। ਫਿਰ ਜਦੋਂ ਮੇਕਅਪ ਲਹਿੰਦਾ ਤੇ ਫਿਰ ਉਹ ਝਟਕਾ ਲੱਗਦਾ ਵੀ ਆਹ ਕੀ, ਆਹ ਤਾਂ ਬਦਸੂਰਤ ਕਰੂਪ ਚਿਹਰੇ ਵਾਲਾ ਨਿਕਲੀ ਇਹ, ਹੈ ਨਾ। ਤੇ ਇਹ ਚੀਜ਼ਾਂ ਹੁੰਦੀਆਂ ਕਿ ਜਿਹੜੀਆਂ ਪਰਖਣੀਆਂ ਜ਼ਰੂਰੀ। ਔਰ ਇਹ ਇੱਕ ਜ਼ਰੂਰੀ ਨਹੀਂ ਕਿ ਰੰਗ ਰੂਪ ਦੀ ਗੱਲ ਹੈ, ਰੰਗ ਰੂਪ ਤਾਂ ਰੱਬ ਦੇ ਬਣਾਏ ਆ, ਪਰ ਗੱਲ ਇੱਥੇ ਇਹ ਆਉਂਦੀ ਹੈਗੀ ਹੈ ਕਿ ਕਈ ਵਾਰੀ ਤਾਂ ਕਿਸੇ ਦਾ ਸੁਭਾਅ ਵੀ ਹੁੰਦਾ ਆ। ਕਈ ਵਾਰੀ ਹੁਣ ਜਿਵੇਂ ਮੰਨ ਕੇ ਚਲੋ ਪਹਿਲਾਂ ਮੁੰਡਾ ਕੁੜੀ ਆਪਸ ਵਿੱਚ ਗੱਲਬਾਤ ਕਰਦੇ ਆ, ਤੇ ਜੇ ਉਹਨਾਂ ਨੂੰ ਇੱਕ ਦੂਜੇ ਦੇ ਬਾਰੇ ਪਤਾ ਨਹੀਂ ਹੋਊਗਾ, ਸੁਭਾਅ ਬਾਰੇ ਨਹੀਂ ਪਤਾ ਲੱਗੂਗਾ, ਚਲੋ ਜੇ ਮਿੱਠਾ ਬੋਲੀ ਜਾਂਦੇ ਆ, ਫੋਨਾਂ ਉੱਤੇ ਗੱਲਾਂ ਬਾਤਾਂ ਕਰੀ ਜਾਂਦੇ ਆ, ਬਾਅਦ ਵਿੱਚ ਰਿਸ਼ਤੇ ਹੋ ਜਾਂਦੇ, ਫਿਰ ਪਤਾ ਲੱਗਦਾ ਕਿ ਜਿਹੜੀ ਕੁੜੀ ਦੇ ਨਾਲ ਇੰਨੀਆਂ ਮਿੱਠੀਆਂ ਪਿਆਰੀਆਂ ਗੱਲਾਂ ਕੀਤੀਆਂ ਉਹ ਖੜ ਦਿਮਾਗ ਨਿਕਲੀ, ਜਾਂ ਫਿਰ ਮੁੰਡੇ ਬਾਰੇ ਪਤਾ ਲੱਗਿਆ ਵੀ ਜਿਹੜਾ ਮੁੰਡਾ ਇੰਨਾ ਸੋਹਣੀਆਂ ਗੱਲਾਂ ਬਾਤਾਂ ਕਰਦਾ ਸੀ ਉਹ ਤਾਂ ਸਿਰੇ ਦਾ ਢੇੜ ਹੈ, ਸਿਰੇ ਦਾ ਨਲਾਇਕ ਹੈ, ਕਿ ਉਹਦੇ ਵਿੱਚ ਤਾਂ ਕੋਈ ਕਣੀ ਨਹੀਂ ਹੈਗੀ ਇਸ ਮਾਣ ਤਾਣ ਵਾਲੀ ਕਿ ਜਿਸ ਚੀਜ਼ ਨੂੰ ਅਸੀਂ ਸੋਚਿਆ ਸੀਗਾ। ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਫਿਰ ਰਿਸ਼ਤਿਆਂ ਦੇ ਵਿੱਚ ਤਰੇੜਾਂ ਪਾਉਂਦੀਆਂ ਨੇ। ਤਾਂ ਬਿਹਤਰ ਇਹ ਹੁੰਦਾ ਕਿ ਉਸ ਚੀਜ਼ ਨੂੰ ਪਰਖ ਲਿਆ ਜਾਵੇ।
ਇਸੇ ਤਰ੍ਹਾਂ ਕਈ ਵਾਰੀ ਅਸੀਂ ਕਿਸੇ ਦੇ ਆਖੇ ਲੱਗ ਕੇ ਕੋਈ ਚੀਜ਼ ਖਰੀਦ ਲੈਂਦੇ ਹਾਂ। ਹੁਣ ਮਿਸਾਲ ਦੇ ਤੌਰ ਦੇ ਉੱਤੇ ਕੋਈ ਘਰ ਹੀ ਖਰੀਦ ਲੈਂਦੇ ਹਾਂ। ਕਈ ਵਾਰੀ ਇਹ ਹੁੰਦਾ ਹੈ ਕਿ ਘਰ ਖਰੀਦਣ ਲੱਗਿਆਂ ਅਸੀਂ ਵੇਖਦੇ ਨਹੀਂ ਗੇ ਵੀ ਉੱਥੇ ਪਾਣੀ ਦੀ ਕੀ ਸਹੂਲਤ ਹੈ, ਸੀਵਰੇਜ ਦੀ ਕੀ ਸਹੂਲਤ ਹੈ, ਬਿਜਲੀ ਦੀ ਕੀ ਸਹੂਲਤ ਹੈ, ਜਾਂ ਫਿਰ ਬਾਰਿਸ਼ ਦੇ ਦਿਨਾਂ ਵਿੱਚ ਪਾਣੀ ਦਾ ਕਿਤੇ ਖੜੋਤ ਤਾਂ ਨਹੀਂ ਆਉਂਦੀ ਗੀ। ਇੱਥੇ ਪਟਿਆਲੇ ਹੀ ਸਾਡੇ ਇੱਕ ਮਿੱਤਰ ਆ, ਜਿਨ੍ਹਾਂ ਨੇ ਪਟਿਆਲੇ ਦੇ ਪਾਰਲੇ ਪਾਸੇ ਜਿੱਧਰ ਚੋਅ ਪੈਂਦੇ ਆ, ਉੱਧਰ ਬਹੁਤ ਵਧੀਆ ਆਪਣੀ ਕੋਠੀ ਜਿਹੜੀ ਸੀਗੀ, ਉਹਨਾਂ ਨੇ ਘੱਟੋ ਘੱਟ 2-3 ਕਨਾਲ ਜਗ੍ਹਾ ਲੈ ਕੇ ਉਹਦੇ ਵਿੱਚ ਛਤਾ ਛੱਤਿਆ ਔਰ ਇੰਨੀ ਸੋਹਣੀ ਆਲੀਸ਼ਾਨ ਕੋਠੀ ਬਣਾਈ। ਔਰ ਪੂਰੇ ਪਟਿਆਲੇ ਦੇ ਵਿੱਚ ਜਦੋਂ ਆਹ ਸਾਉਣ ਦੇ ਮਹੀਨੇ ਵਿੱਚ ਮੀਂਹ ਆਏ ਤੇ ਉਹਨਾਂ ਦੀ ਕੋਠੀ ਵਾਲੇ ਸਾਰਾ ਇਲਾਕਾ ਜਿਹੜਾ ਸੀ ਉਹ ਹੜ੍ਹਾਂ ਦੇ ਵਿੱਚ ਡੁੱਬਿਆ ਔਰ ਉਹਨਾਂ ਦੀ ਆਲੀਸ਼ਾਨ ਕੋਠੀ ਦੇ ਵਿੱਚ ਤਰੇੜਾਂ ਆ ਗਈਆਂ, ਬਚਾਅ ਨਹੀਂ ਕਰ ਸਕੇ। ਹੁਣ ਉਹ ਕਹਿੰਦੇ ਆ ਕਿ ਇਹਦੇ ਨਾਲੋਂ ਬਿਹਤਰ ਸੀ ਕਿ ਅਸੀਂ ਪਟਿਆਲੇ ਦੇ ਉਰਲੇ ਪਾਸੇ, ਸਰਹੰਦ ਰੋਡ ਵਾਲੇ ਪਾਸੇ ਕਿਤੇ ਲੈ ਲੈਂਦੇ ਤਾਂ ਜ਼ਿਆਦਾ ਬਿਹਤਰ ਰਹਿੰਦੇ, ਕਿਉਂਕਿ ਇਹ ਇਲਾਕਾ ਉੱਚਾ ਸੀਗਾ। ਸੋ ਇਹ ਹੈ ਕਿ ਉੱਥੇ ਉਹਨਾਂ ਨੇ ਕਰ ਲਿਆ, ਕਰਾ ਲਿਆ। ਹਾਲਾਂਕਿ ਪਹਿਲਾਂ ਵੀ ਉੱਥੇ ਹੜ੍ਹ ਆਉਂਦੇ ਰਹੇ, ਪਰ ਉਹਨਾਂ ਨੇ ਜਮਾਂ ਨਿਰਖ ਪਰਖ ਨਹੀਂ ਕੀਤੀ, ਸਿਰਫ ਇੰਨਾ ਲੱਗਿਆ ਵੀ ਜਗ੍ਹਾ ਮਿਲ ਗਈ ਜੀ, ਵਧੀਆ ਇਲਾਕਾ ਹੈ ਤੇ ਇੱਥੇ ਲੈ ਲਈਏ। ਫਿਰ ਬਾਅਦ ਵਿੱਚ ਕਰਕੇ ਹੁਣ ਪਛਤਾ ਰਹੇ ਆ। ਬਿਹਤਰ ਆ ਕਿ ਅਸਲੀ ਬੰਦਾ ਉਹੀ ਆ ਜਿਹੜਾ ਸਭ ਤੋਂ ਪਹਿਲਾਂ ਨਿਰਖ ਕਰਦਾ, ਪਰਖ ਕਰਦਾ, ਤੇ ਜੇ ਫਿਰ ਜਿਹੜਾ ਫਿਰ ਬਾਅਦ ਵਿੱਚ ਕਰਦਾ ਹੈ। ਇਸੇ ਕਰਕੇ ਹੀ ਸਿਆਣੇ ਬੰਦਿਆਂ ਵਾਸਤੇ ਕਿਹਾ ਜਾਂਦਾ ਹੈ ਕਿ ਸੋਚ ਕਰੇ ਸੋ ਸੁੱਘੜ ਨਰ, ਕਰ ਸੋਚੇ ਅਸਲ ਖਰ। ਇਹ ਤਾਂ ਹੀ ਕਹਾਵਤ ਬਣੀ ਹੈ। ਉਮੀਦ ਕਰਦਾ ਕਿ ਤੁਹਾਨੂੰ ਇਸ ਤੋਂ ਜ਼ਰੂਰ ਜਾਣਕਾਰੀ ਮਿਲੂਗੀ ਔਰ ਇਸ ਨੂੰ ਅਪਲਾਈ ਜ਼ਰੂਰ ਕਰਿਓ ਆਪਣੇ ਤੇ, ਇਸ ਨੂੰ ਅਪਣਾਇਓ ਜ਼ਰੂਰ, ਤਾਂ ਕਿ ਅਗਾਂਹ ਤੋਂ ਤੁਹਾਨੂੰ ਵੀ ਕਿਸੇ ਮਾਮਲੇ ਵਿੱਚ ਇਸ ਤਰ੍ਹਾਂ ਪਛਤਾਉਣਾ ਨਾ ਪਵੇ।